ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸਰਹਾਲੀ ਮੰਡ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਪਿੰਦਰ ਹੋਣਾ ਦੇ ਫਾਰਮ ਤੇ ਆਏ ਆ। ਸੋ ਸੇਲ ਪਰਚੇਜ ਦਾ ਵੀਰ ਹੋਣੀ ਕੰਮ ਕਰਦੇ ਆ, ਵਪਾਰ ਲੈਣ ਦਾ ਕੰਮ ਆ। ਪਹਿਲਾਂ ਵੀ ਕਾਫੀ ਪਸ਼ੂ ਇਸ ਫਾਰਮ ਤੋਂ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤੇ ਆ। ਮਾਲ ਤਕਰੀਬਨ ਰੂਟੀਨ ਦੇ ਵਿੱਚ ਹੀ ਆਉਂਦਾ ਰਹਿੰਦਾ ਤੇ ਵਿਕਦਾ ਰਹਿੰਦਾ। ਸੋ ਅੱਜ ਵੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਟੋਟਲ ਪੰਜ ਕੁ ਨਗਾਂ ਤੇ ਵੀਡੀਓ ਬਣਾਵਾਂਗੇ। ਤਿੰਨ ਵਹਿੜਾਂ ਸੂਈਆਂ, ਦੋ ਗੱਭਣ। ਪੱਟੀ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਇਧਰੋਂ ਵੱਡੀ ਸਰਹਾਲੀ ਵੀ ਤਕਰੀਬਨ ਅੱਠ ਦਸ ਕਿਲੋਮੀਟਰ ਦੀ ਦੂਰੀ ਹੈ ਇੱਥੋਂ, ਅੱਠ ਸੱਤ ਕਿਲੋਮੀਟਰ ਦੀ। ਹਰੀਕਾ ਪੱਤਣ ਇੱਥੋਂ ਕੋਈ ਪੰਦਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਨੌਂ ਫਰਵਰੀ ਤੇ ਸਮਾਂ ਕੋਈ ਮਾਰਨਿੰਗ ਸਾਢੇ ਕੁ ਦਸ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ। ਤਿੰਨ ਵਹਿੜਾਂ ਸੂਈਆਂ, ਦੋ ਗੱਭਣ। ਸਭ ਤੋਂ ਪਹਿਲਾਂ ਪਿੰਦਰ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ, ਆਨੰਦ।
ਹੋਰ ਭਾਜੀ ਕਾਇਮ ਆ? ਹੋਰ ਸੁਣਾਓ?
ਹਾਂ ਵਧੀਆ ਜੀ, ਵਧੀਆ।
ਠੀਕ ਠਾਕ। ਲੈ ਵੀ ਪਿੰਦਰ ਵੀਰੇ, ਅੱਜ ਐਨੀਮਲ ਵੈਸੇ ਆਪਣੇ ਕੋਲ ਟੋਟਲ ਛੇ ਕੁ ਨਗ, ਹੁਣ ਪੰਜ ਕੁ ਦਿਖਾਉਣੇ ਆ।
ਪੰਜ ਭਾਜੀ, ਤਿੰਨ ਸੂਈਆਂ ਸਵਾਈਆਂ ਤੇ ਦੋ ਗੱਭਣਾਂ।
ਠੀਕ ਆ ਜੀ। ਹਾਂ, ਲੈ ਵੀ ਜਸ਼ਨ, ਇੱਧਰ ਮੋ- ਮੋਟੇ ਤੌਰ ਤੇ ਇੱਕ ਵਾਰੀ ਕੈਮਰਾ ਮਾਰ ਕੇ ਵਿਖਾ ਦੇ। ਦੋ ਗੱਬਣ ਵਹਿੜਾਂ ਵਿਖਾ ਦਈਏ ਅੱਜ, ਤਿੰਨ ਸੂਈਆਂ ਸਵਾਈਆਂ ਨੇ। ਸ਼ੁਰੂਆਤ ਕਰ ਲਵਾਂਗੇ ਵੀਰ ਪਿੰਦਰ, ਰੇਟ ਫਿਰ ਜਾਇਜ਼ ਹੀ ਹੁੰਦੇ, ਛੋਟੇ ਮੁੱਲ।
ਹਾਂਜੀ, ਜੈ ਜੀ ਭਾਜੀ, ਜੈ ਜੀ।
ਚਲੋ ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ। ਬਾਕੀ ਮਾਲ ਜਿਹੜਾ ਵੀਰ ਪਿੰਦਰ ਸੋਇਆ ਸਵਾਇਆ, ਚੋਣ ਚਾਣ ਬਿਲਕੁਲ ਇੱਕ ਨੰਬਰ।
ਬਿਲਕੁਲ ਸਾਫ ਸੁਥਰਾ ਸੁਥਰਾ, ਨਾ ਕੋਈ ਭੂਰ, ਨਾ ਕੋਈ ਛੱਟਾ, ਨਾ ਵੱਧ ਘੱਟ, ਆਪਣੀ ਜ਼ਿੰਮੇਵਾਰੀ ਹੋਊ।
ਠੀਕ ਆ ਜੀ।
ਹਾਂਜੀ।
ਲੈ ਵੀ ਜਸ਼ਨ, ਸ਼ੁਰੂਆਤ ਕਰਦੇ ਹਾਂ ਇਧਰੋਂ ਪਹਿਲੇ ਨੰਬਰ ਤੋਂ, ਆ ਡੱਬੀ ਵੱਛੀ, ਡੱਬੀ ਵਹਿੜ ਤੋਂ, ਠੀਕ ਆ। ਇਹਦਾ ਵੀਰ ਪਿੰਦਰ ਵੇਰਵਾ ਕਰਿਓ ਸਾਂਝਾ ਮਾੜਾ ਜਿਹਾ ਵੀਰ।
ਸੰਧੂ ਸਾਹਿਬ, ਚੌਂਕ ਦਿਨਾਂ ਦੀ ਸੂਈ ਜੀ, ਐਚ ਐਫ ਵੱਛੀ ਆ, ਵੱਛੀ ਮਗਰ ਜੀ ਉਹ।
ਠੀਕ ਆ ਜੀ। ਮਗਰ ਵੱਛੀ ਆ, ਚੌਂਕ ਦਿਨਾਂ ਦੀ ਸੂਈ ਹੈ, ਮਗਰ ਵੱਛੀ ਫੀਮੇਲ ਕਾਫ। ਠੀਕ ਆ ਜੀ। ਪਹਿਲਾ ਸੂਆ ਜੀ ਨਾ ਵੀਰ?
ਹਾਂਜੀ, ਸੁਬਹ ਪਹਿਲਾ।
ਪਹਿਲਾ ਹੀ ਸੂਆ।
ਹਾਂਜੀ ਹਾਂਜੀ।
ਇਸ ਵਕਤ ਵੀਰ ਪਿੰਦਰ ਬੌਲਾ ਕਿੰਨਾ ਕਾ?
ਬਾਰਾਂ ਤੇਰਾਂ ਬਾਰਾਂ ਕਿਲੋ ਤੁਸੀਂ ਮੰਨ ਕੇ ਚੱਲੀਏ।
ਬਾਰਾਂ ਕੁ ਕਿਲੋ।
ਹਾਂਜੀ ਹਾਂਜੀ।
ਲਓ ਜੀ, ਬਾਰਾਂ ਕੁ ਕਿਲੋ ਬੌਲਾ ਹੈ। ਅੱਜ ਚੌਥਾ ਕੁ ਦਿਨ ਆ ਸੂਈ ਨੂੰ।
ਹਾਂਜੀ।
ਮਗਰ ਵੱਛੀ ਜਿਹੜੀ ਉਹ ਜਰਸੀ ਦੇ ਵਿੱਚ ਨਹੀਂ ਗਈ, ਕ੍ਰੋਸ ਆ ਗਈ ਨਾ।
ਅਹ ਹਾਂਜੀ, ਥੋੜਾ ਜਿਹਾ ਆਊਟ ਟੀਕਾ ਭਰਤਾ ਡਾਕਟਰ ਸਾਹਿਬ ਨੇ, ਤੇ ਜਰਸੀ ਕ੍ਰੋਸ ਜੀ ਆ ਵੱਛੀ, ਬਾਕੀ ਚੋਣ ਚਾਣ ਬਹੁਤ ਚੰਗੀ।
ਠੀਕ ਆ ਜੀ। ਹਾਂ, ਠੀਕ ਆ ਜੀ।
ਹਾਂਜੀ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਇਸ ਵਕਤ ਬੌਲਾ ਇਹਦੇ ਥੱਲੇ ਆ। ਲੈ ਪਿੰਦਰ ਵੀਰੇ ਖੋਲ ਲਿਆ, ਨਾਲ ਦੀ ਨਾਲ ਹੀ ਖੋਲ ਕੇ ਤੋੜ ਕੇ ਦਿਖਾ ਦਈਏ।
ਹਾਂ
ਬਹੁਤ ਵੀਰ ਆਪਣੇ ਡਿਮਾਂਡ ਕਰਦੇ ਨੇ ਤੇ ਬਾਕੀ ਫੈਸ਼ਨ ਫੂਸ਼ਨ ਵੈੜ ਦਾ ਬੜਾ ਚੰਗਾ, ਡੱਬੀ ਵੱਛੀ ਆ, ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਣ ਨੇ। ਇਸ ਵਕਤ ਬੌਲੇ ਤੇ ਸਾਰੇ ਭਰਾਵਾਂ ਨੂੰ ਕਾਊਂਟ ਕਰਾ ਰਹੇ ਤੇ ਬੌਲਾ ਹੀ ਹੋਊਗਾ ਇਹਦੇ ਥੱਲੇ। ਨਾੜੂਆ ਨਾਲ ਆ ਬੱਚੇ ਦੇ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿਆਂਗੇ ਬਾਅਦ ਚ। ਇੱਕ ਵਾਰੀ ਫੇਸ ਫੂਸ ਮੇਰੇ ਵੀਰ ਚੈੱਕ ਕਰੋ, ਠੀਕ ਆ ਜੀ। ਠੀਕ ਆ ਜੀ, ਘੁਮਾ ਲਓ ਵੀਰੇ। ਹਾਂ, ਲੈ ਵਿਖਾ ਦਿਓ। ਠੀਕ ਆ ਜੀ।
ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਹਨਾ।
ਹਾਂਜੀ ਹਾਂਜੀ, ਅਜੇ ਸਟਾਰਟਿੰਗ ਹੀ ਆ, ਅਜੇ ਪੀਕ ਲੈਵਲ ਤੇ ਚੱਲਣਾ ਹੀ ਨੇ।
ਹਾਂ ਲੈ ਆ ਸਟਾਰਟਿੰਗ ਹੀ ਬਿਲਕੁਲ। ਆ ਨਾੜੂਆ ਤਾਂ ਨਾਲ ਆ ਬੱਚੇ ਦੇ।
ਹਾਂਜੀ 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 ਪੀਕ ਮਾਰ ਕੇ ਦੁੱਧ ਪੰਦਰਾਂ ਸੋਲਾਂ ਕਿਲੋ, ਅਠਾਰਾਂ ਕਿਲੋ।
ਸੋ ਹਾਂ ਮੈਲਾ ਮੂਲਾ ਹਜੇ ਕਰਮ ਵਾਲੀ ਤੁਰੂਗੀ, ਠੀਕ ਆ ਜੀ।
ਹਾਂਜੀ,
ਮੈਲੇ ਤੋਂ ਜਾਂ ਪੀਕ ਤੇ ਨਾਰਮਲੀ ਚਲੋ ਮਹੀਨੇ ਖੰਡ ਤੱਕ ਜਿਹੜੇ ਜਾਨਵਰ ਪੂਰੇ ਦੁੱਧ ਤੇ ਆ ਜਾਂਦੇ ਆ। ਇਸ ਵਕਤ ਕੋਈ ਤੇਰਾਂ ਕੁ ਲੀਟਰ ਇਹਦੇ ਥੱਲੇ ਬੌਲਾ ਕਰਮ ਵਾਲੀ ਦੇ, ਠੀਕ ਆ ਜੀ। ਬਾਕੀ ਪਿੰਦਰ ਵੀਰ ਕੋਈ ਪੰਗਾ ਰਸੀ ਪਾਉਣ ਦੀ ਲੋੜ ਤਾਂ ਨਹੀਂ ਪਈ?
ਉਹ ਤਾਂ ਗਜਾਈ ਆ ਸੰਧੂ ਸਾਹਿਬ, ਮੇਰੇ ਕੋਲ ਤਾਂ ਕੱਲ ਹੀ ਆਈ ਆ, ਵੀਰਾਂ ਨੇ ਉਹਦਾ ਹੁੰਦੇ ਆ, ਪਾ ਪਾ ਵੀ ਲਵੇ ਤੇ ਕੋਈ ਗੱਲ ਨਾ ਪਾਏ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ ਜੀ। ਹਾਂ ਥੋੜਾ ਜਿਹਾ ਅੱਗੇ ਆ ਕੇ ਵਿਖਾ ਦਿਓ, ਆ ਵਿਖਾ ਦਿਓ ਥੋੜਾ ਲੇਵਾ।
ਹਾਂਜੀ, ਬਹੁਤ ਫੈਸ਼ਨ ਫੂਸ਼ਨ।
ਹਾਂ ਠੀਕ ਆ, ਆਹ ਨਾੜੂਆ ਵਿਖਾ ਦੇ ਬੱਚੇ ਦੇ ਮਗਰ, ਠੀਕ ਆ। ਆਹ ਨਾਲ ਨਾੜੂਆ ਹੈਗਾ, ਠੀਕ ਆ ਜੀ। ਵੱਛੀ ਮਗਰ ਹੈ, ਚੌਥਾ ਦਿਨ ਅੱਜ, ਚੌਥੀ ਚਵਾਈ ਆ।
ਚੌਥਾ ਡੰਗ ਆ ਜੀ ਸੂਈ ਨੂੰ, ਚੌਥੀ ਚਵਾਈ ਆ। ਹਾਂਜੀ, ਚੌਥੀ ਚਵਾਈ।
ਠੀਕ ਆ ਵੀਰ। ਤੇ ਇਹਦਾ ਪਿੰਦਰ ਵੀਰ ਮੁੱਲ ਡਿਮਾਂਡ ਕੀ ਰੱਖੀ ਹੈ ਬੈਠ ਦੀ?
ਸੰਧੂ ਸਾਹਿਬ ਚਲੋ ਬੱਚੀ ਬਹੁਤ ਸੁਥਰੀ ਆ, ਯਾਨੀ ਜਾਤ ਪਾਤ ਚੰਗੀ ਆ।
ਹਾਂ ਹਾਂ ਨਾ
ਮੁੱਲ ਤਾਂ ਸੱਤਰ ਕਰਦੇ ਆ ਤੇ ਹਾਂ ਨਾ ਪੈਂਹਠ ਦੀ ਦੇਣੀ। ਹਾਂ, ਜ਼ਿਆਦਾ ਨਾ ਕੋਈ ਮੇਰਾ ਵੀਰ ਆਖੇ, ਜਿਹੜਾ ਆਪਾਂ ਜਨਮ ਜਾਂ ਰੇਟ ਜਿਹੜਾ ਮਾਲ ਵਿਕਦੀ ਪੈਂਹਠ ਹਜ਼ਾਰ ਦੀ ਤੇ।
ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਕੋਈ ਲੈਸ ਲੂਸ ਹੋ ਜਾਊਗੀ ਮੌਕੇ ਤੇ ਥੋੜੀ ਬਾਤੀ।
ਕੋਈ ਥੋੜਾ ਬਹੁਤਾ ਛੋਟ ਛੱਪਾ ਸੰਧੂ ਸਾਹਿਬ ਕਰ।
ਲਓ ਜੀ ਥੋੜਾ ਬਹੁਤਾ ਛੋਟ ਛੱਪਾ ਹੋ ਜਾਊਗਾ ਮੌਕੇ ਤੇ। ਤੇਰਾਂ ਲੀਟਰ ਬੌਲਾ, ਬਾਕੀ ਵੱਛੀ ਮਗਰ ਆ, ਪੈਂਹਠ ਹਜ਼ਾਰ ਲੈਣ ਦੇਣ। ਬਾਕੀ ਵੱਛੀ ਬਹੁਤ ਸੋਹਣੀ, ਸਨੱਪ ਸਨੂਪ ਬੜਾ ਕੇ। ਸੈਕਿੰਡ ਨੰਬਰ ਤੇ ਇੱਧਰ ਵੀਰ ਪਿੰਦਰ ਇੱਕ ਬਲੈਕ ਰੰਗ ਦੇ ਵਿੱਚ ਕ੍ਰਾਸ ਵੈੜ ਆ ਗਈ ਆ।
ਹਾਂਜੀ ਸੰਧੂ ਸਾਹਿਬ ਕਰੋ।
ਇਹਦਾ ਵੇਰਵਾ ਕੀ ਆ, ਬੱਚਾ ਇਹ ਕਿੰਨੇ ਕੁ ਦਿਨਾਂ ਦਾ
ਸੰਧੂ ਸਾਹਿਬ ਆਹ ਬੱਚਾ ਜੇ, ਬੱਚਾ ਬਹੁਤ ਤਕੜਾ ਦਿੱਤਾ ਇਹਨੇ ਬੱਚਾ ਮਗਰ, ਤੇ ਕੋਈ ਅੱਠਾਂ ਦਸਾਂ ਦਿਨਾਂ ਦੀ ਸੂਈ ਹੈ।
ਆ? ਅੱਠਾਂ ਦਸਾਂ ਦਿਨਾਂ ਦੀ।
ਹਾਂਜੀ, ਦਸਾਂ ਕੁ ਦਿਨਾਂ ਦੀ ਸੂਈ ਆ ਤੇ ਸਤਾਰਾਂ ਕਿਲੋ ਲਾ ਲਏ, ਸੋਲਾਂ ਸਤਾਰਾਂ ਅਠਾਰਾਂ ਦੇ ਵਿੱਚ ਵਿੱਚ ਇਹਦੇ ਕੋਲ ਦੁੱਧ ਹੈਗਾ।
ਠੀਕ ਆ ਜੀ, ਠੀਕ ਆ ਜੀ,
ਤੇ ਘਰ ਵਾਲੇ ਕਹਿੰਦੇ ਸੀ ਵੀ ਇਹ ਮੈਲਾ ਮੂਲਾ ਮਾਰ ਕੇ ਪੰਜੀ ਕਿਲੋ ਭਰਾਊ।
ਠੀਕ ਆ ਜੀ,
ਹਾਂ, ਇਹ ਵੇਲੇ ਜਿਹੜੀ ਹਾਜ਼ਰੀ ਆਪਾਂ ਉਹ ਗੱਲ ਕਰਾਂਗੇ, ਸਤਾਰਾਂ ਕਿਲੋ ਦੁੱਧ ਹੈਗਾ ਇਹਦੇ ਕੋਲ।
ਠੀਕ ਆ। ਲਓ ਜੀ ਸਤਾਰਾਂ ਕਿਲੋ ਦੁੱਧ।
ਤੇ ਚਵਾ ਚੂ ਚਵਾ ਚੂ ਵੇਖੋ ਵੀਰ ਜੀ, ਮਾੜਾ ਕੈਮਰਾ ਮਾਰੋ, ਚਵਾ ਥਾਂ ਥੂਣ ਬਹੁਤ ਲੱਗਾ ਚੰਗਾ ਬਹੁਤ।
ਹਾਂ ਠੀਕ ਆ ਜੀ, ਮੋਟਾ ਗੁੱਲ ਥਾਣਾ, ਠੀਕ ਆ ਜੀ। ਤੇ ਸਤਾਰਾਂ ਕਿਲੋ ਇਹਨਾਂ ਦੇ ਥੱਲੇ।
ਹਾਂਜੀ ਹਾਂਜੀ,
ਲਓ ਜੀ ਸਤਾਰਾਂ ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ। ਕੱਦ ਕੁੱਦ ਫੁੱਲ ਬੜਾ ਫੁੱਲ ਹੀ ਵੱਡਾ, ਠੀਕ ਆ ਜੀ। ਪੂਰੇ ਵੱਡੇ ਕੱਦ ਢਾਂਚੇ ਦੀ ਇਹ ਵਹਿੜ ਆਪਾਂ ਵਿਖਾ ਰਹੇ ਆ ਵੀਰਾਂ ਨੂੰ, ਬਲੈਕ ਰੰਗ ਦੇ ਵਿੱਚ ਆ। ਬੱਚਾ ਮਗਰ ਆ, ਬੱਚਾ ਚੰਗਾ ਜੰਮਿਆ ਪਲਿਆ ਦਿੱਤਾ, ਕਿਉਂਕਿ ਆਪ ਵਹਿੜ ਬਹੁਤ ਵੱਡੀ ਆ।
ਬਹੁਤ ਵੱਡੀ,
ਬੱਚਾ ਬੁੱਚਾ ਤਾਂ ਕਰਕੇ ਰਾਜੀ ਤੇ ਪੂਰਾ ਵੱਡੇ ਕੱਦ ਕਾਠ ਦੇ ਵਿੱਚ ਬੱਚਾ। ਸੋ ਸੋ ਚੰਗੇ ਖੁੱਲੇ ਦੁੱਧ ਵਾਲੀ ਆ। ਬਾਕੀ ਕ੍ਰੋਸ ਅੰਗ ਬਰੀਡ ਆ, ਸਤਾਰਾਂ ਕਿਲੋ ਦੁੱਧ। ਥਣ ਥੱਪਾ ਮੇਰੇ ਭਰਾ ਵੇਖ ਲਓ, ਪੂਰਾ ਮੁੱਠੀ ਮੁੱਠੀ ਥਾਣਾ। ਚੋਣ ਚਾਣ ਬਿਲਕੁਲ ਇੱਕ ਨੰਬਰ। ਮਿਲਦੀ ਮੁਲਦੀ ਠੰਡੀ ਆ ਵੀਰ ਇਸੇ ਤਰ੍ਹਾਂ ਹੀ।
ਬਿਲਕੁਲ ਠੰਡੀ ਭਾਈ, ਉਹ ਰੱਸੀ ਰੁੱਸੀ ਤੇ ਐ ਜਿੱਦਾਂ ਮਰਜ਼ੀ ਪਾ ਕੇ ਚੋ, ਭਾਵੇਂ ਜਨਾਨੀ ਚੋਲੇ, ਉੱਥੇ ਜਨਾਨੀਆਂ ਚੋਂਦੀਆਂ ਇਹਦਾ। ਹਾਂਜੀ ਹਾਂਜੀ, ਕੋਈ ਲੱਤ ਛੱਡ ਨਹੀਂ।
ਠੀਕ ਆ, ਠੀਕ ਆ। ਹਾਂ
ਵੇਖੋ ਮੇਰੇ ਕੱਦ ਨੂੰ ਤਾਂ ਵੈਸੇ ਵੱਡੀ ਇਹਦੇ,
ਹਾਂ ਨਹੀਂ ਪੂਰੀ ਵੱਡੀ ਆ ਕੇ ਕਰੋ ਚੈੱਕ, ਠੀਕ ਆ ਜੀ।
ਚਵਾ ਚੂ ਸੰਧੂ ਸਾਹਿਬ ਬਹੁਤ ਲੱਗਾ।
ਆਹ ਵਿਖਾ ਦਿਓ, ਵੇਖੋ ਮੇਰੇ ਭਰਾ, ਬੇਲ ਬੂਲ ਵੀ ਚੰਗੀ ਸਪੈਸ਼ਲ ਆ, ਲੰਬਾਈ ਲੰਬੂਈ ਬੈਠ ਦੀ ਬੜੀ ਆ, ਮੁੱਠੀ ਮੁੱਠੀ ਥਣ।
ਜਿਹਦਾ ਵੀਰ ਮੇਰਾ ਕੋਈ ਡੇਅਰੀ ਵਾਲਾ ਸੰਪਰਕ ਕਰੇ ਨਾ, ਬਹੁਤ ਨਜ਼ਾਰੇ ਵਾਲੀ ਪਿੱਛੇ।
ਹਾਂ ਠੀਕ ਆ ਜੀ, ਲੈ ਘੁਮਾ ਲਓ ਵੀਰ।
ਓਕੇ ਪਿੰਦਰ ਵੀਰੇ, ਕੀ ਮੁੱਲ ਕੀ ਰੇਟ ਰਹੂਗਾ ਬੈਠ ਦਾ?
ਸੰਧੂ ਸਾਹਿਬ, ਮੁੱਲ ਤਾਂ ਜੀ ਕਰਦਾ ਸੱਤਰ ਹੀ ਮੰਗਲਾ, ਪਰ ਆਪਾਂ ਸੱਠ ਚੋਂ ਮਾਨਤਾਨ ਕਰ ਦਾਂਗੇ, ਪਚਵੰਜਾ ਹਜ਼ਾਰ ਦੀ ਦੇ ਦਾਂਗੇ,
ਹਾਂ, ਸੱਠ ਚੋਂ ਇੱਕ ਹੀ ਗੱਲ ਪਚਵੰਜਾ
ਕੋਈ ਹਜ਼ਾਰ ਦੋ ਹਜ਼ਾਰ ਹੋਰ ਛੱਡ ਦਾਂਗੇ, ਤਰਵੰਜਾ ਹਜ਼ਾਰ ਦੀ ਲਾਸਟ ਦੇ ਦਾਂਗੇ ਸੰਧੂ ਸਾਹਿਬ।
ਤਰਵੰਜਾ ਦੀ।
ਸੰਧੂ ਸਾਹਿਬ, ਦੋ ਬਾਲਟੀਆਂ ਦੁੱਧ ਨਹੀਂ ਆਉਂਦਾ ਇੱਕ ਟਾਈਮ ਦਾ।
ਠੀਕ ਹੈ ਵੀਰੇ।
ਹਾਂਜੀ, ਬਹੁਤ ਦੁੱਧ ਦਾ ਚੰਗੀ।
ਲਓ ਵੀ ਦੁੱਧ ਵੀਰ ਪਿੰਦਰਾਂ ਦਾ ਵੀ ਬੜਾ ਖੁੱਲਾ ਡੁੱਲਾ ਦੁੱਧ ਆ ਵੈੜ ਥੱਲੇ।
ਹਾਂਜੀ
ਡੇਅਰੀ ਪਰਪਸ ਵਾਸਤੇ ਜਿਹੜੇ ਭਰਾ ਨੇ ਖਰੀਦਣੀ ਆ, ਜਿਹੜੇ ਭਰਾਵਾਂ ਦਾ ਕੋਈ ਦਸ ਪੰਜ ਵਹਿੜਾਂ ਰੱਖੀਆਂ ਨੇ, ਨਾਲ ਦੀ ਨਾਲ ਦੁੱਧ ਬਾਦ ਦਾ ਧੰਦਾ ਤੇ ਵਹਿੜ ਪਾ ਲਿਓ, ਠੀਕ ਹੈ ਜੀ। ਦੁੱਧ ਵਾਲੀ ਵਹਿੜ ਆ ਸਿਰਫ ਤਰਵੰਜਾ ਹਜ਼ਾਰ ਦੀ। ਬਾਕੀ ਵੱਡੇ ਡੀਨ ਡੋਲ ਸਰੀਰ ਦੇ ਵਿੱਚ ਆ, ਜਿਹੋ ਜਿਹੀ ਸੇਵਾ ਕਰ ਲਓਗੇ ਉਹੋ ਜਿਹਾ ਦੁੱਧ ਲੈ ਲਾਂਗੇ ਆਪਾਂ। ਅੱਗੇ ਨੈਕਸਟ ਤੀਜੇ ਨੰਬਰ ਤੇ ਇੱਕ ਵਹਿੜ ਇੱਧਰ ਖੜੀ ਆ ਆਪਣੇ ਕੋਲ ਲਾਲ ਰੰਗ ਦੇ ਵਿੱਚ, ਠੀਕ ਆ ਜੀ। ਇਹ ਵੀ ਕ੍ਰਾਸ ਬਰੀਡ ਆ ਤੇ ਇਹ ਅੱਜ ਕਿੰਨੇ ਕੁ ਦਿਨਾਂ ਦੀ ਸੂਈ ਆ ਪਿੰਦਰ?
ਸੰਧੂ ਸਾਹਿਬ, ਇਹ ਅੱਜ ਤੀਜਾ ਤੀਜਾ ਚੌਥਾ ਦਿਨ ਜੀ, ਤੀ- ਤੀਜਾ ਤੀਜਾ ਕੁ ਦਿਨ।
ਤੀਜਾ ਚੌਥਾ ਦਿਨ। ਬਾਕੀ ਤੀਜਾ ਕੁ ਦਿਨ ਆ ਜਿਹੜਾ, ਠੀਕ ਆ ਜੀ, ਅੱਜ ਸੂਈ ਨੂੰ। ਬਾਕੀ ਨਿਖੜਵਾ ਥਣ ਲੱਗਾ, ਮੁੱਠੀ ਮੁੱਠੀ ਥਣ, ਨੋਕ ਵਾਲਾ ਥਣ ਵੀ ਆਪਾਂ ਕਹਿ ਲੈਨੇ ਵੀ ਨੋਕ ਵਾਲਾ ਥਣ। ਬੱਚਾ ਮਗਰ ਕੀ ਤੇ ਵੱਛੀ ਮਗਰ ਆ।
ਸੰਧੂ ਸਾਹਿਬ, ਵੱਛੀ ਹੈ।
ਇਹਦੇ ਥੱਲੇ ਬੋਲਾ ਬੋਲਾ ਹੀ ਹੋਊਗਾ ਇਸ ਵਕਤ।
ਇਹ ਤੇਰਾਂ ਕਿਲੋ ਬੋਲਾ ਸੰਧੂ ਸਾਹਿਬ।
ਤੇਰਾਂ ਕਿਲੋ ਬੋਲਾ ਹੈ।
ਹਾਂਜੀ,
ਲਓ ਜੀ, ਤੇਰਾਂ ਕੁ ਕਿਲੋ ਬੋਲਾ ਇਹਦੇ ਥੱਲੇ ਹਾਜ਼ਰ ਹੈ ਇਸ ਵਕਤ। ਬਾਕੀ ਕ੍ਰੋਸ ਅੰਗ ਬਰੀਡ ਆ, ਥਣ ਥੁਣ ਬੜਾ ਵਧੀਆ, ਠੀਕ ਆ ਜੀ।
ਚਵਾ ਚੂ ਬੜਾ ਲੱਗਾ ਸੰਧੂ ਸਾਹਿਬ, ਜੇ ਜੂਰ ਦੀ ਓਕੇ।
ਠੀਕ ਆ ਜੀ, ਵੰਗਾ ਵੁੰਗਾ ਲਾ ਲਈਦਾ।
ਹਾਂਜੀ, ਵੰਗਾ ਵੰਗਾ ਮੈਂ ਨਾ ਚੋਣ ਲੱਗੇ ਆਇਆ, ਹਿਲਦੀ ਨਹੀਂ, ਜਿੱਥੇ ਲੱਤਾਂ ਗੱਡੀਆਂ ਗੱਡੀਆਂ ਗਈਆਂ।
ਠੀਕ ਆ ਜੀ, ਠੀਕ ਆ। ਸੋ ਮਗਰ ਵੱਛੀ ਆ ਗਈ ਹੈ, ਠੀਕ ਆ ਜੀ।
ਹਾਂਜੀ,
ਇਸ ਵਕਤ ਬੋਲੇ ਦੇ ਉੱਤੇ ਚੱਲਣ ਦੀ ਹੈ। ਪਿੰਦਰ ਕੱਢਿਓ ਬਾਹਰ ਇਹਨੂੰ ਵੀਰੇ। ਸੋ ਇਸ ਵਕਤ ਬੋਲਾ ਬੋਲਾ ਜਿਹੜਾ ਇਹਦੇ ਥੱਲੇ ਤੇਰਾਂ ਕੁ ਕਿਲੋ ਨਾ ਜੀ, ਤੇਰਾਂ ਕੁ ਕਿਲੋ ਬੋਲਾ ਹੈ।
ਤੇਰਾਂ ਕੁ ਕਿਲੋ ਸੰਧੂ ਸਾਹਿਬ ਦੁੱਧ, ਪੰਦਰਾਂ ਸੋਲਾਂ ਕਿਲੋ ਭਰਾ ਦੂ ਸੰਧੂ ਸਾਹਿਬ।
ਠੀਕ ਹੈ ਜੀ,
ਚਵਾ ਚੂ ਇਹਦਾ ਵੀ ਲਾਇਦਾ ਲੱਗਾ।
ਠੀਕ ਆ ਵੀਰ।
ਹਾਂਜੀ, ਬੱਚੇ ਦਾ ਥੋੜਾ ਕਰਦੀ ਜ਼ਿਆਦਾ।
ਹਾਂ ਹਾਂ ਠੀਕ ਹੈ ਜੀ। ਸੋ ਬੱਚੇ ਬੁੱਚੇ ਦਾ ਕਈ ਭੈਣਾਂ ਬਹੁਤ ਕਰਦੀਆਂ ਨੇ, ਠੀਕ ਆ ਜੀ।
ਹਾਂਜੀ,
ਇਹ ਜਿਹੜੀ ਵੱਛੀ ਇਹਦੇ ਮਗਰ ਆ ਫੀਮੇਲ ਕਾਫ, ਇਸ ਵਕਤ ਤੇਰਾਂ ਕੁ ਕਿਲੋ ਜਿਹੜਾ ਬੋਲਾ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ। ਬਾਕੀ ਥਣ ਹੀ ਦੱਸਣ ਡਿਆ ਵੀ ਚੋਣ ਚਾਣ ਕਿਹੋ ਜਿਹੀ ਹੋਊਗੀ, ਥਣ ਹੀ ਬੜਾ ਸਵਾਦੀ ਲੱਗਾ।
ਚੋਣ ਚਾਣ ਸੰਧੂ ਸਾਹਿਬ ਬਹੁਤ ਚੰਗੀ, ਬਹੁਤ ਖਰੀ ਪੂਰੀ। ਬੱਚੇ ਦਾ ਵਾਧਾ ਕਰਦੀ ਕੁੜੀ ਇਹ।
ਹਾਂ, ਬੱਚੇ ਤਾਂ ਮਰ ਜਨਾ ਗੱਲ ਨਹੀਂ ਕਰਦੇ, ਮਰ ਮਿਟਦੀ ਹੈ।
ਇਹ ਕਰਦੀਆਂ ਹੁੰਦੀਆਂ ਸ਼ਾਹੀ ਵਾਲ ਜੀਆਂ ਥੋੜਾ ਜਿਹਾ।
ਹਾਂ,
ਚੱਲ ਪੁੱਤ ਪਰੇ ਹੋ ਉੱਪਰ।
ਕਰੋ ਚੈੱਕ, ਠੀਕ ਆ ਜੀ। ਸੋ ਥਣ ਥੁਣ ਬਹੁਤ ਸੋਹਣਾ। ਬਾਕੀ ਵੈੜ ਥੱਲੇ ਤੇਰਾਂ ਹੀ ਕਿਲੋ ਇਸ ਵਕਤ ਬੌਲਾ। ਵੀਰ ਪਿੰਦਰ, ਮੁੱਲ ਡਿਮਾਂਡ ਇਹਦੀ ਕੀ ਰਹੂਗੀ ਅੱਜ?
ਸੰਧੂ ਸਾਹਿਬ, ਮੁੱਲ ਇਹਦਾ ਪਚਵੰਜਾ ਪੰਜਾਹ ਪੂਰੇ ਦੇ ਦਾਂਗੇ।
ਪੂਰੇ ਪੰਜਾਹ ਦੀ ਕਰ ਦਈਏ ਵਿੱਚੋਂ ਲੈਸ ਪਿੰਦਰ ਵੀਰ,
ਹਾਂਜੀ, ਕੋਈ ਹਜ਼ਾਰ ਛੱਡ ਦਾਂਗੇ ਹੋਰ।
ਅੜਤਾਲੀ ਦੀ ਨਾ ਹੋ ਜਾਊਗੀ।
ਚਲੋ ਤੁਹਾਂ ਕਹਿ ਤਾਂ ਦੇਤੀ।
ਲਓ ਜੀ, ਅੜਤਾਲੀ ਹਜ਼ਾਰ ਦੀ ਲੈ ਜਾਓ। ਅੱਗ ਅੱਛਾ
ਲਾਸਟ ਜੇ ਸੰਧੂ ਸਾਹਿਬ ਅੜਤਾਲੀ ਦਾ ਲੈਣ ਦੇਣੀ ਜੇ ਜ਼ਿਆਦਾ ਨਾ ਮੇਰਾ ਵੀ ਮੁੜ ਕੇ ਨਾ ਫੇਰ ਕਰਦੇ ਵੀ ਤੁਹਾਂ ਦਾ ਇੰਨਾ ਮੁੱਲ ਪਾਇਆ, ਚਲੋ ਤੁਹਾਡੇ ਕਹਿਣ ਤੇ ਕਰਨੀ ਪੈਂਦੀ ਸੰਧੂ।
ਅੱਛਾ ਆ ਚਲੋ ਠੀਕ ਆ, ਅੜਤਾਲੀ ਹਜ਼ਾਰ ਦੀ। ਠੀਕ ਹੈ ਜੀ, ਠੀਕ ਹੈ।
ਬਹੁਤ ਚੰਗੀ ਸੰਧੂ ਸਾਹਿਬ, ਬਹੁਤ ਚੰਗੀ। ਉਹ ਗਾਂ ਦਾ ਵੀ ਦੁੱਧ ਐ ਚਿੱਟਾ ਕੁੜੀਆ ਮਈਆਂ ਵਰਗਾ, ਇਹਨਾਂ ਦੋਵਾਂ ਦਾ।
ਆ ਨਹੀਂ ਵੈੜ ਚੰਗੀ ਹੈ, ਚਲੋ ਦੁੱਧ ਬਾਅਦ ਨੂੰ ਚੰਗੀ ਰਹੂਗੀ।
ਹਾਂਜੀ ਹਾਂਜੀ, ਕ੍ਰਾਸ ਬਰੀਡ ਹੈ ਨਾ।
ਅੱਗੇ ਆ ਆਪਣੇ ਕੋਲ ਗੱਭਣ ਆ ਗਈ ਹੈ ਨਾ ਜੀ।
ਸੰਧੂ ਸਾਹਿਬ ਪਹਿਲਾ ਸੂਆ,
ਲਓ ਜੀ, ਗੱਭਣ ਵੈੜ ਤੇ ਪਹਿਲਾ ਸੂਆ ਪਲੂਣ ਵੱਛੀ ਚੈੱਕ ਕਰ ਲਓ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ।
ਸੋ ਸੀਲੀਆਂ ਸੂਲੀਆਂ ਕੁੜੀਆਂ ਭਰਾ ਮੇਰੇ ਵੇਖ ਲਓ ਤਸੱਲੀ ਦੇ ਨਾਲ, ਹੱਥ ਹੁੱਥ ਫੇਰ ਕੇ ਵਿਖਾਈਦਾ ਤਾਂ ਹੀ ਆ ਵੀ ਠੰਡੇ ਧੀਰੇ ਪੂਰੇ ਨਰਮ ਪਸ਼ੂ ਆ। ਤੇ ਦਿਨ ਵੀਰ ਲੈ ਜੂ ਹਜੇ ਵੀ।
ਸੰਧੂ ਸਾਹਿਬ ਹਫਤਾ ਲੈ ਜੇ, ਹੋ ਸਾਰਾ ਦੋ ਚੌਂ ਦਿਨਾਂ ਸੂਪੇ।
ਲਓ ਜੀ, ਸੋ ਦੋ ਚੌਂ ਦਿਨਾਂ ਤੱਕ ਵੀ ਤਿਆਰੀ ਤੇ ਆ ਸਕਦੀ, ਕਿਉਂਕਿ ਵਹਿੜਾਂ ਦੀ ਨਾਰਮਲੀ ਆਪਾਂ ਗੱਲ ਕਰਦੇ ਹਾਂ ਅੱਜ ਹੋਰ ਭਲਕ ਹੋਰ, ਦੋ ਦਿਨਾਂ ਦੇ ਵਿੱਚ ਇਹਨੇ ਪਛਾਣ ਚ ਨਹੀਂ ਆਉਣਾ ਥੱਲਿਓਂ ਕੀ ਤੋਂ ਕੀ ਬਣ ਜਾਣਾ। ਸੋ ਸੂਆ ਜਿਹੜਾ ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ, ਠੀਕ ਆ ਜੀ। ਬਾਕੀ ਤੋਰੇ ਤਾਰੇ ਤੋਂ ਪਤਾ ਲੱਗ ਜੂਗਾ ਭਰਾਵਾਂ ਨੂੰ, ਜਿਹੜੇ ਪਸ਼ੂ ਵੈਸੇ ਵੀ ਠੰਡੇ ਧੀਰੇ ਹੁੰਦੇ ਆ, ਤੋਰੇ ਤਾਰੇ ਦੇ ਵੈਸੇ ਵੀ ਜਿਹੜੇ ਮਿਲ ਮਲਾਉਣ ਦੇ ਵਿੱਚ ਵੀ ਕਰਮਾਂ ਵਾਲੇ ਸੀਲ ਸਲਾ ਕੇ ਨਿਕਲਦੇ ਆ। ਲੈ ਵਿਖਾ ਦੇ ਝੋਲੀ ਝਾਲੀ ਜਸ਼ਨ ਇੱਕ ਵਾਰੀ ਪੂਰਾ ਤਸੱਲੀ ਦੇ ਨਾਲ, ਗੁਲਾਬੀ ਪਿੰਕ ਅਡਰ।
ਵੇਖ ਕੋਈ ਲੱਤ ਛੱਡ ਨਹੀਂ ਸੰਧੂ ਸਾਹਿਬ, ਭਾਵੇਂ ਇਦਾਂ ਬਹਿ ਜਾ ਥੱਲੇ।
ਹਾਂ
ਸੂਆ ਦਾ ਵੱਛੀ ਤਾਂ ਪਹਿਲਾ ਹੀ ਆ, ਪਰ ਸੀਲੀਆਂ ਦੂਜੇ ਨਾਲ ਲੱਗੀਆਂ।
ਹਾਂ ਲੈ ਵੀ
ਥਾਂ ਥੁਣੀ ਐ ਪੂਰਾ ਟੋਰੀ ਲੱਗਾ ਮੁੱਠੀ ਥਾਂ।
ਸਾਰੀ ਬੜੀ ਸਾਫ ਸੁਥਰੀ ਆ, ਵੱਛੀ ਬਹੁਤ ਪਿਆਰੀ ਆ, ਠੀਕ ਆ ਜੀ।
ਹਾਂਜੀ,
ਪਹਿਲਾ ਸੂਆ ਪਲੂਣ ਵੈੜ ਆ, ਜਿਹੜੇ ਪਾਸਿਓਂ ਮਰਜ਼ੀ ਹੱਥ ਹੁੱਥ ਫੇਰ ਕੇ ਤਸੱਲੀਆਂ ਕਰੋ। ਕੱਦ ਵੀ ਕੋਈ ਛੋਟਾ ਨਹੀਂ ਮੰਨ ਕੇ ਮੇਰਾ ਭਰਾ ਸੌਦਾ ਕਰੇ, ਕੱਦ ਵੱਡਾ ਹੀ ਆ, ਮੀਡੀਅਮ ਤੋਂ ਉੱਚੀ ਵੈੜ ਆ, ਹਾਈਟ ਵੱਡੀ ਆ। ਇੱਥੋਂ ਜਸ਼ਨ ਥੋੜਾ ਬਹਿਣੀ ਵਾਲੇ ਪਾਸਿਓਂ ਵਿਖਾ ਦੇ ਥਣ। ਆ ਵੀਰ ਪਿੰਦਰ ਕਦਮ ਇੱਕ ਗਾਂਹ ਕਰਿਓ ਜੇ ਵੈੜ ਤੋਂ, ਇੱਥੇ ਰੁਕਿਆ ਜੀ। ਠੀਕ ਹੈ ਵੀਰੇ, ਲਿਆਓ ਜੀ ਮੋੜ ਲਿਆਓ। ਲਓ ਜੀ, ਸਾਹੀਵਾਲ ਦਾ ਕ੍ਰੋਸ ਅੰਗ ਜਿਹਾ, ਠੀਕ ਆ। ਵੱਛੀ ਪਹਿਲਾ ਸੂਆ, ਬਾਕੀ ਗਰਮੀ ਦਾ ਤੋਹਫਾ, ਜਿੰਦ ਜਾਣਾ ਗਰਮੀ ਦੀ, ਜਿੱਦਾਂ ਮਰਜ਼ੀ ਤਸੱਲੀ ਕਰ ਕਰ ਲੈ ਕੇ ਜਾਓ, ਠੀਕ ਆ।
ਗਰਮੀਆਂ ਦਾ ਤੋਹਫਾ ਸੰਧੂ ਸਾਹਿਬ। ਹਾਂਜੀ, ਸਾਰਾ ਮਾਲ ਕ੍ਰਾਸ ਹੀ ਲੈਂਦਾ, ਇੱਕੋ ਵੱਛੀ ਐਚ ਐਫ ਵਿੱਚ
ਹਾਂਜੀ ਹਾਂਜੀ
ਆ। ਪਤਾ ਆ। ਇੱਕੋ ਮਿੰਟ ਕਰਦਾ ਵੀਰ, ਮੈਂ ਬੈਠਾ ਕੇ ਬਾਅਦ 'ਚ ਕਰਦਾ ਗੱਲ।
ਠੀਕ ਆ। ਓਕੇ ਪਿੰਦਰ ਵੀਰੇ, ਕਿੰਨੇ ਦੀ ਵੱਛੀ ਜਾਊਗੀ ਅੱਜ ਆਪਣੇ ਕੋਲੋਂ?
ਸੰਧੂ ਸਾਹਿਬ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਕਰਕੇ ਲੈਸ ਲੂਸ ਦੇ ਦਈਏ ਮਾਲ ਵੀਰੇ ਪੂਰਾ ਵੀ ਅੱਜ, ਦੋ ਹੀ ਛੱਡ ਦਈਏ, ਤਰਵੰਜਾ ਦੀ
ਹਾਂਜੀ ਹਾਂਜੀ, ਦੋ ਹੀ ਛੱਡ ਦਾਂ ਸੰਧੂ ਸਾਹਿਬ। ਚਲੋ ਪੂਰੇ ਪੰਜਾਹ ਦੀ ਤੁਹਾਡੀ, ਪੂਰੇ ਪੂਰੇ ਪੰਜਾਹ ਦੀ, ਕੋਈ ਬਿਨਾ ਵੀਰ ਨਾ ਇਹ 'ਚ ਕੋਈ ਜ਼ਿਆਦਾ ਹੀ ਹੋਣਗੇ ਹੈ ਗਿਆ ਨਹੀਂ ਜੀ।
ਆ ਕਸਰਾਂ ਹੀ ਕੱਢ ਦੀਆਂ। ਲਓ ਜੀ, ਹਾਂ ਠੀਕ ਆ।
ਹਾਂਜੀ,
ਲਓ ਵੀ ਪੂਰੇ ਪੰਜਾਹ ਦੀ ਅੱਜ ਵੱਛੀ ਆਪਣੇ ਭਰਾਵਾਂ ਨੂੰ ਮਿਲ ਜੂਗੀ। ਵੱਛੀ ਭਰਾਵਾਂ ਨੂੰ ਦਿਖਾਤੀ ਆ, ਕੱਦ ਕੁੱਦ ਸੋਹਣਾ ਬੈਠਦਾ, ਵੱਡਾ ਕੱਦ ਆ, ਤੇ ਕਰ ਲਿਓ ਮੇਰੇ ਭਰਾ, ਠੀਕ ਆ ਜੀ।
ਲੈਣ ਦੇਣ ਦੀ ਗੱਲਬਾਤ। ਅੱਗੇ ਇੱਕ ਆਪਣੇ ਕੋਲ ਇੱਕ ਹੋਰ ਗੱਬਣ ਵੈੜ ਇੱਧਰ ਆ ਜਾਂਦੀ ਆ।
ਸੰਧੂ ਸਾਹਿਬ, ਇਹ ਹੈਗੇ ਜਰਸੀ ਦਾ ਕ੍ਰਾਸ ਆ, ਪੰਜਾਬ ਦੀ ਜਰਸੀ ਕਹਿ ਸਕਦੇ ਜਾਂ ਆਪਾਂ ਸਾਹੀਵਾਲ ਦਾ ਕ੍ਰਾਸ ਕਹਿ ਲਈਏ।
ਹਾਂਜੀ ਹਾਂਜੀ।
ਸੂਆ ਪਹਿਲਾ, ਦਿਨ ਵੀਹਾਂ ਦੀ ਕੱਚੀ।
ਲਓ ਜੀ, ਵੀਹ ਕੁ ਦਿਨ ਹਜੇ ਨਰਮ ਆ, ਵੀਹ ਕੁ ਦਿਨ ਕੱਚੀ ਆ ਵੈੜ।
ਹਾਂਜੀ।
ਚਲੋ ਅੱਜ ਉਹਨੇ ਇੱਕ ਜਾਇਜ਼ ਰੇਟ ਦੇ ਵਿੱਚ ਹੀ ਵੀਰ ਨੂੰ ਕਵਾਂਗੇ ਵੀ ਦੇ ਦਿੱਤੀ ਜਾਊਗੀ।
ਉਹਨਾਂ ਜਾਇਜ਼ ਦੇ ਦਾਂਗੇ, ਕੋਈ ਨਹੀਂ। ਹਾਂਜੀ ਹਾਂਜੀ।
ਤੇ ਸੂਆ ਹੈ ਪਹਿਲਾ ਹੀ ਇਹ?
ਪਹਿਲਾ ਸੂਆ ਸੰਧੂ ਸਾਹਿਬ, ਪਹਿਲੇ ਸੂਆ।
ਪਹਿਲਾ ਹੀ ਸੂਆ ਵੱਛੀ ਦਾ।
ਹਾਂਜੀ।
ਬਾਕੀ ਥਣਾ ਥੁਣਾ ਤੋਂ ਪਤਾ ਲੱਗ ਜਾਣਾ ਵੀਰਾਂ ਨੂੰ, ਠੀਕ ਆ ਜੀ। ਪਹਿਲਾ ਸੂਆ ਪਲੂਣ ਵੱਛੀ ਦਾ ਥਣ ਆ, ਜਰਸੀ ਦੇ ਵਿੱਚ ਆ ਜਾਂਦੀ ਹੈ ਵੈੜ, ਠੀਕ ਆ ਜੀ। ਕੱਦ ਕੁੱਦ ਇਹਦਾ ਵੀ ਸੋਹਣਾ, ਰੰਗ ਰੁੰਗ ਤੁਹਾਨੂੰ ਪ੍ਰੋਪਰ ਬਾਹਰ ਕੱਢ ਕੇ ਤਸੱਲੀ ਨਾਲ ਤੋਰ ਕੇ ਵਿਖਾਉਣੇ ਆ।
ਬਹੁਤ ਵੱਡੀ ਬੱਚੀ।
ਦਿਨ ਹਜੇ ਵੀਹ ਕੁ ਕੱਚੀ ਆ। ਹਾਂ, ਦੇਖੋ ਮੇਰੇ ਭਰਾ, ਠੀਕ ਆ ਜੀ, ਆਹ ਗੁੜ ਵਰਗਾ ਰੰਗ ਜਿਹਨੂੰ ਆਪਾਂ ਕਹਿੰਦੇ ਵੀ ਡਾਰਕ ਰੈੱਡ ਕਲਰ ਦੇ ਵਿੱਚ ਆ। ਸੋ ਵੱਛੀ ਥੱਲਿਓਂ ਖੁੱਲੂਗੀ ਚੰਗੀ ਅਜੇ। ਉਹ ਮੇਰੇ ਭਰਾ ਜਿਹੜੇ ਤਕਰੀਬਨ ਚਲੋ ਪੈਸੇ ਨਾਰਮਲ ਜਿਨ੍ਹਾਂ ਨੇ ਲਾਉਣੇ ਆ, ਬਾਕੀ ਵੀਹ ਕੁ ਦਿਨ ਸਾਂਭ ਸੰਭਾਲ ਛੱਡ ਛਡਾ ਕੇ ਜਿਹੜੀ ਦਿੱਤੀ ਜਾਊਗੀ ਅੱਜ, ਵੀ ਚਲੋ ਪੰਦਰਾਂ ਵੀਹ ਦਿਨ ਸਾਂਭਣੀ ਸੂਤਨੀ ਹੈ ਕਿਸੇ ਭਰਾ ਨੇ, ਨਿਗਰਾਨੀ 'ਚ ਸਵਾ ਲਓਗੇ, ਠੀਕ ਆ। ਸੋ ਜਰਸੀ ਪਹਿਲਾ ਸੂਆ ਪਲੂਣ। ਸੋ ਚਾਰੇ ਥਣ ਆ, ਕੋਈ ਵਾਧੂ ਜਿਹੜੀ ਹੁਣ ਆਪਾਂ ਮੌਕੇ ਤੇ ਦੇਖ ਰਹੇ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਕੋਈ ਨਜਾਇਜ਼।
ਤਿੱਪਣ ਤੁੱਪਣ ਵੀ ਬਹੁਤ ਚੰਗੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ।
ਸੋ ਤਿੱਪਣ ਵੀਰਾਂ ਦਾ ਵੀ ਤਸੱਲੀ ਆ, ਚਲੋ ਆਪਣੀ ਤਸੱਲੀ ਇਹਨਾਂ ਕੀਤੀ ਆ, ਅੱਗੋਂ ਕੋਈ ਵੀ ਵੀਰ ਆਪਣੀ ਤਸੱਲੀ ਕਰਕੇ ਲੈ ਜੇ ਬੇਸ਼ੱਕ। ਝੋਲੀ ਝਾਲੀ ਲੇਵਟੀ ਲੂਵਟੀ ਥੱਲੇ ਚੰਗੀ ਬਣਾ ਹੁੰਦੀ ਹੈ, ਠੀਕ ਆ। ਓਕੇ ਪਿੰਦਰ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਵੱਛੀ ਦੀ?
ਸੰਧੂ ਸਾਹਿਬ, ਜੇ ਤਾਂ ਹੁੰਦੀ ਤਿਆਰ ਫਿਰ ਤਾਂ ਪੰਜਾਹ ਬਾਹਰ ਵੇਚਦੇ।
ਹਾਂਜੀ।
ਅੱਜ ਆਪਾਂ ਦੇ ਹੀ ਦੇਣੀ ਜਿਹੜੀ ਬਤਾਲੀ ਹਜ਼ਾਰ ਦੀ, ਬਤਾਲੀ ਦੇ ਦੀ।
ਬਤਾਲੀ ਦੀ। ਹੂੰ।
ਹਾਂਜੀ।
ਲਓ ਵੀ ਬਤਾਲੀ ਹਜ਼ਾਰ ਦੀ। ਹੋਰ ਹੈਗੀ ਕੋਈ ਗੁੰਜਾਇਸ਼ ਕਰ ਦਈਏ?
ਵੇਖ ਲਓ, ਤੁਸੀਂ ਦੱਸ ਦਿਓ।
ਇੱਕੋ ਇੱਕ ਹੀ ਗੱਲ ਕਰ ਦਈਏ ਵੀਰ।
ਪੂਰੇ ਚਾਲੀ ਦੀ ਦੇ ਦਾਂ ਸੰਧੂ ਸਾਹਿਬ।
ਪੂਰੇ ਚਾਲੀ ਦੀ। ਪੂਰੇ ਚਾਲੀਆਂ ਦੀ ਜਿਹੜੀ ਦੋਸਤੋ ਮਿਲ ਜੂਗੀ, ਪੂਰੇ ਚਾਲੀ ਹਜ਼ਾਰ ਦੀ ਅੱਜ ਵੱਛੀ, ਵੀਹਾਂ ਦਿਨਾਂ ਦੀ ਕੱਚੀ ਆ। ਬਾਕੀ ਮੇਰਾ ਭਰਾ ਕੋਈ ਤਿਆਰੀ ਤੇ ਜਿਹੋ ਜਿਹਾ ਸਮਾਂ ਅੱਗੇ ਆ ਜਾਣਾ, ਕ੍ਰਾਸ ਬਰੀਡਾਂ ਭਰਾਵਾਂ ਨੇ ਲੱਭਣੀਆਂ ਨੇ, ਦੋ ਰੁਪਈਏ ਪ੍ਰੋਫਿਟ ਤੁਹਾਨੂੰ ਦਊਗੀ, ਗਾਂਹ ਕਿਸੇ ਨੇ ਵੇਚਣ ਵਾਸਤੇ ਵੀ ਲੈ ਕੇ ਜਾਣੀ ਆ। ਅੱਜ ਚਾਲੀ ਹਜ਼ਾਰ ਦੀ ਮਿਲ ਜੂਗੀ। ਸੋ ਇਹ ਅੱਜ ਐਨੀਮਲ, ਇਹ ਅੱਜ ਮਾਲ ਵੀਰ ਪਿੰਦਰ ਦੇ ਫਾਰਮ ਤੇ, ਪਿੰਦਰ ਵੀਰ ਦੇ ਕਿੱਲੇ ਤੇ ਜਿਹੜੀ ਤੁਹਾਨੂੰ ਐਨੀਮਲ ਦਿਖਾ ਦਿੱਤੇ ਆ, ਤਿੰਨ ਵਹਿੜਾਂ ਸੂਈਆਂ ਤੇ ਦੋ ਗੱਭਣ। ਬਾਕੀ ਹਰੇਕ ਤਰ੍ਹਾਂ ਦੀ ਵੈਰਾਈਟੀ ਆ, ਜਿਹੋ ਜਿਹੇ ਮੇਰੇ ਭਰਾ ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਤੁਸੀਂ ਕ੍ਰੋਸ ਅੰਗ ਲੱਭਣੇ ਆ, ਉਹੋ ਜਿਹੀ ਕੁਆਲਿਟੀ ਤੁਹਾਨੂੰ ਦਿਖਾਤੀ ਆ। ਪਿੰਦਰ ਵੀਰੇ, ਇੱਕ ਸੰਪਰਕ ਨੰਬਰ ਜਿਹੜੇ ਆਪਣੇ ਕਰਿਓ ਸਾਂਝੇ।
ਨੰਬਰ ਜੀ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਲਓ ਜੀ, ਇਹ ਨੰਬਰਾਂ ਤੇ ਦੋਸਤੋ ਕਰੋ ਕਾਲ। ਧੰਨਵਾਦ ਆ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।